ਸਤਿ ਸ਼੍ਰੀ ਅਕਾਲ ਜੀ, ਕਮਲਜੀਤ ਹੇਅਰ, ਸੋਨਗੜ੍ਹ ਨੈਚੁਰਲ ਫਾਰਮ ਤੋਂ। ਮਿਤੀ 12 ਤਰੀਕ ਨੂੰ ਪਰਸੋਂ ਸ਼ਾਮ ਨੂੰ ਮੇਰੇ ਦੋਸਤ ਗੁਰਦਾਸਪੁਰ ਤੋਂ ਗੁਰਵਿੰਦਰ ਬਾਜਵਾ ਜੀ, ਉਹਨਾਂ ਦਾ ਫੋਨ ਆਇਆ ਸੀ ਕਿ ਡਾਕਟਰ ਹਰਸ਼ਰਨ ਕੌਰ ਜੀ ਤੁਹਾਡੇ ਨਾਲ ਗੱਲ ਕਰਨਗੇ। ਤਾਂ ਸਵੇਰ ਕੱਲ ਮਾਰਨਿੰਗ 7 ਵਜੇ ਦੇ ਕਰੀਬ ਡਾਕਟਰ ਹਰਸ਼ਰਨ ਕੌਰ ਜੀ ਦਾ ਫੋਨ ਆਇਆ ਸੀ। ਉਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਫੇਸਬੁੱਕ ਨਹੀਂ ਚਲਾਉਂਦੀ, ਮੈਨੂੰ ਪਤਾ ਨਹੀਂ ਸੀ ਤੁਹਾਡੀ ਵੀਡੀਓ ਦਾ, ਤੇ ਮੈਂ ਇਸ ਵੀਡੀਓ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਆਪਣਾ ਪੱਖ ਰੱਖਣਾ ਚਾਹੁੰਦੀ ਹਾਂ। ਮੈਂ ਕਦੇ ਵੀ ਇਹ ਨਹੀਂ ਕਿਹਾ ਕਿ ਫਾਰਮਰ ਹੀ ਇਕੱਲੇ ਦੋਸ਼ੀ ਨੇ, ਅਸੀਂ ਸਾਰੇ ਗੁਨਾਹਗਾਰ ਹਾਂ। ਤਾਂ ਉਹ ਮੇਰੀ ਜਿਹੜੀ ਵੀਡੀਓ ਸੀਗੀ, ਉਹਦੀ ਇੱਕ ਕਲਿੱਪ ਤੁਸੀਂ ਦੇਖ ਲਈ, ਤਾਂ ਉਹਦੇ ਵਿੱਚ ਤੁਹਾਨੂੰ ਫੀਲ ਹੋਇਆ, ਤਾਂ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਮੈਂ ਆਰਗੈਨਿਕ ਫਾਰਮਰਸ ਦੀ ਜਿਹੜੀ ਮੂਵਮੈਂਟ ਹੈ ਉਹਨੂੰ ਡੈਮੇਜ ਕੀਤਾ। ਤਾਂ ਇਹ ਤੁਹਾਨੂੰ ਲੱਗਿਆ ਕਿ ਮੈਂ ਇਸ ਤਰ੍ਹਾਂ ਮੇਰੇ ਕਹਿਣ ਦੇ ਨਾਲ ਇਹ ਪ੍ਰਭਾਵ ਜਾਂਦਾ, ਜਦ ਕਿ ਐਸਾ ਨਹੀਂ ਹੈ। ਮੈਂ ਕਦੇ ਵੀ ਆਰਗੈਨਿਕ ਫਾਰਮਰਸ ਦੇ ਖਿਲਾਫ ਨਾ ਇੱਕ ਸ਼ਬਦ ਬੋਲਿਆ ਹੈਗਾ, ਨਾ ਮੈਂ ਬੋਲ ਸਕਦੀ ਹਾਂ। ਉਲਟਾ ਮੈਂ ਤਾਂ ਆਰਗੈਨਿਕ ਫਾਰਮਰਸ ਦੀ ਮੂਵਮੈਂਟ ਵਾਸਤੇ ਆਪ ਕੰਮ ਕਰਦੀ ਹਾਂ। ਮੈਂ ਆਰਗੈਨਿਕ ਫਾਰਮਰਸ ਦੇ ਜਿਹੜਾ ਹੈਗਾ ਉਹਨਾਂ ਦੇ ਖੇਤਾਂ ਦੇ ਵਿੱਚ, ਉਹਨਾਂ ਦੀ ਇੱਕ ਮਾਰਕੀਟ ਲੱਗੀ ਸੀ, ਮੰਡੀ ਲੱਗੀ ਸੀ ਪਟਿਆਲੇ ਦੇ ਵਿੱਚ, ਮੈਂ ਉੱਥੇ ਵੀ ਗਈ ਹਾਂ, ਉਹਨਾਂ ਨੂੰ ਪ੍ਰਮੋਟ ਕਰਦੀ ਹਾਂ, ਹਰ ਥਾਂ ਦੇ ਉੱਤੇ ਮੈਂ ਕਹਿੰਦੀ ਹਾਂ। ਤੇ ਤੁਹਾਨੂੰ ਇਹ ਮਹਿਸੂਸ ਹੋ ਗਿਆ, ਐਸਾ ਨਹੀਂ ਹੈ। ਤੇ ਮੈਂ ਜਿਹੜਾ ਹੈਗਾ ਅੱਗੇ ਤੋਂ ਵੀ, ਪਹਿਲਾਂ ਵੀ ਕਰ ਰਹੀ ਹਾਂ ਆਰਗੈਨਿਕ ਫਾਰਮਰਸ ਵਾਸਤੇ, ਤੇ ਅੱਗੇ ਤੋਂ ਵੀ ਮੈਂ ਆਰਗੈਨਿਕ ਫਾਰਮਰਸ ਦੀ ਮੂਵਮੈਂਟ ਵਾਸਤੇ ਕੰਮ ਕਰੂੰਗੀ। ਮੈਂ ਤੁਹਾਡੇ ਕੋਲੇ ਵੀ ਆਉਂਗੀ, ਮੈਂ ਬਾਕੀ ਫਾਰਮਰਸ ਦੇ ਕੋਲੇ ਵੀ ਜਾਊਂਗੀ। ਸੋ ਇਹ ਗੱਲਾਂ ਬਾਤਾਂ ਉਹਨਾਂ ਦੇ ਨਾਲ ਹੋਈਆਂ। ਮੈਂ ਬਹੁਤ ਧੰਨਵਾਦੀ ਹਾਂ ਗੁਰਵਿੰਦਰ ਬਾਜਵਾ ਜੀ ਹੋਰਾਂ ਦਾ, ਜਿਨ੍ਹਾਂ ਨੇ ਇਸ ਮੁੱਦੇ ਦੇ ਉੱਤੇ ਇੱਕ ਵਧੀਆ ਰੋਲ ਪਲੇ ਕੀਤਾ। ਇਸ ਸਮੇਂ ਮੈਂ ਸਾਰੇ ਇਸ ਵੀਡੀਓ ਦੇ ਉੱਪਰ, ਜਿਹੜੀ ਇਹ ਵੀਡੀਓ ਕਾਫੀ ਵਾਇਰਲ ਹੋਈ, ਇਸ ਵੀਡੀਓ ਦੇ ਉੱਪਰ ਮੈਂ ਸਾਰੇ ਕਮੈਂਟਸ ਨੂੰ, ਇੱਕ ਇੱਕ ਕਮੈਂਟਸ ਨੂੰ ਪੜ੍ਹਿਆ ਹੈਗਾ। ਇਹਦੇ ਵਿੱਚ ਇੱਕ ਸਕੂਨ ਦੇਣ ਵਾਲੀ ਗੱਲ ਹੈਗੀ ਹੈ। ਕਾਫੀ ਲੋਕਾਂ ਨੇ ਇਹ ਵੀ ਕਿਹਾ ਡਾਕਟਰ ਹਰਸ਼ਿੰਦਰ ਕੌਰ ਸਹੀ ਨੇ, ਤੁਸੀਂ ਗਲਤ ਹੋ। ਕੋਈ ਸ਼ੱਕ ਨਹੀਂ, ਇਹਦੇ ਵਿੱਚ ਕੋਈ ਮੈਨੂੰ ਗੁੱਸਾ ਗਿਲਾ ਨਹੀਂ ਹੈ। ਇੱਕ ਚੀਜ਼ ਜਿਹੜੀ ਮੈਨੂੰ ਸਕੂਨ ਦੇਣ ਵਾਲੀ ਸੀਗੀ, ਇੱਕ ਵੱਡਾ ਬਦਲਾਵ ਜਿਹੜਾ ਇਸ ਕਮੈਂਟਸ ਨੂੰ ਦੇਖਣ ਤੋਂ ਬਾਅਦ ਮੈਨੂੰ ਦਿਖਿਆ, ਉਹ ਇਹ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ, ਆਮ ਪਬਲਿਕ ਦੇ ਮਨਾਂ ਦੇ ਵਿੱਚ ਇੱਕ ਗੁੱਸਾ ਹੈ, ਇੱਕ ਰੋਸ ਹੈ ਇਸ ਟੌਕਸਿਸਿਟੀ ਦੇ ਖਿਲਾਫ, ਇਸ ਜ਼ਹਿਰਾਂ ਦੇ ਖਿਲਾਫ। ਇਹ ਗੁੱਸਾ ਅੱਜ ਤੋਂ 10 ਸਾਲ ਪਹਿਲਾਂ ਨਹੀਂ ਸੀ। ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸਾਂਝਾ ਕਰਦਾ ਹਾਂ। 2013 ਸਮਥਿੰਗ ਦੇ ਆਸ-ਪਾਸ ਸੀ, ਪੀਏਯੂ ਕਮੇਟੀ ਹਾਲ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ। ਡਾਕਟਰ ਰੁਪੇਲਾ, ਉਦੋਂ ਏਡੀਓ ਜਿਹੜੇ ਪੰਜਾਬ ਦੇ ਸਾਰੇ ਇਕੱਠੇ ਸੀ ਤੇ ਉਹਨਾਂ ਦੀ ਇੱਕ ਚੱਲ ਰਹੀ ਸੀ, ਇੱਕ ਮੀਟਿੰਗ ਚੱਲ ਰਹੀ ਸੀ। ਉਹਦੇ ਵਿੱਚ ਡਾਕਟਰ ਰੁਪੇਲਾ ਨੇ ਆਪਣਾ ਪੱਖ ਰੱਖਣਾ ਸੀਗਾ ਕਿ ਜਿਹੜੀ ਇਹ ਕੈਮੀਕਲ ਫਾਰਮਿੰਗ ਹੈ, ਇਹ ਜਿਹੜੀ ਹੈ ਪੰਜਾਬ ਦੀ ਟੌਕਸਿਸਿਟੀ ਨੂੰ ਬਹੁਤ ਵਧਾ ਦੂਗੀ ਤੇ ਸਾਨੂੰ ਬਦਲ ਬਾਰੇ ਸੋਚਣਾ ਚਾਹੀਦਾ ਹੈ। ਤਾਂ ਅਸੀਂ ਉੱਥੇ ਕੁਝ ਪੰਫਲੇਟ ਸੀਗੇ ਸਾਡੇ, ਤੇ ਮੈਨੂੰ ਡਾਕਟਰ ਰੁਪੇਲਾ ਨੇ ਕਿਹਾ ਕਿ ਤੂੰ ਪੰਫਲੇਟ ਵੰਡ ਦੇ, ਮੈਂ ਆਪਣਾ ਲੈਕਚਰ ਸਟਾਰਟ ਕਰਦਾ। ਤਾਂ ਉਹ ਸਾਰੇ ਪੰਜਾਬ ਦੇ ਏਡੀਓ ਸੀਗੇ ਤੇ ਮੈਂ ਉਹ ਪੰਫਲੇਟ ਥੱਲੇ ਵੰਡ ਰਿਹਾ ਸੀ। ਤਾਂ ਉਹਦੇ ਤੇ ਲਿਖਿਆ ਸੀ ਖੱਟੀ ਲੱਸੀ ਦੀ ਸਪਰੇਅ ਕਰੋ। ਤਾਂ ਉਹ ਮੇਰੇ ਪੰਫਲੇਟ ਫੜਨ ਤੋਂ ਬਾਅਦ ਲੋਕਾਂ ਨੇ ਚਲਾ ਚਲਾ ਮਾਰੇ ਸੀ, ਉਹ ਅਸੀਂ ਫਿਰ ਇਕੱਠੇ ਕਰ ਲਏ। ਸਾਡੇ ਕੋਲ ਪੰਫਲੇਟ ਫੜਨ ਨੂੰ ਤਿਆਰ ਨਹੀਂ ਹੁੰਦਾ ਸੀ ਅੱਜ ਤੋਂ 10 ਸਾਲ ਪਹਿਲਾਂ, ਜੇ 2013 ਦੀ ਗੱਲ ਕਰੀਏ ਤਾਂ ਲੋਕ ਜਿਹੜੇ ਸੀ ਟਿੱਚਰਾਂ ਕਰਦੇ ਹੁੰਦੇ ਸੀ ਸਾਨੂੰ। ਲੋਕ ਕਹਿੰਦੇ ਸੀ ਕਿ ਅਨਅਥੈਂਟਿਕ ਗੱਲ ਕਰਦੇ ਨੇ, ਇਹ ਤਾਂ ਭੁੱਖਾ ਮਾਰ ਦੇਣਗੇ ਦੇਸ਼ ਨੂੰ, ਐਂ ਕਿਵੇਂ ਹੋ ਸਕਦਾ ਹੈ ਜ਼ਹਿਰਾਂ ਤੋਂ ਬਿਨਾਂ ਖੇਤੀ ਹੋ ਜਾਵੇ। ਤਾਂ ਅਸੀਂ ਬਹੁਤ ਲੋਕਾਂ ਦੇ ਕੋਲੇ ਉਸ ਸਮੇਂ ਜਾਂਦੇ ਹੁੰਦੇ ਸੀ, ਕਿਸਾਨ ਯੂਨੀਅਨ ਆਗੂਆਂ ਕੋਲੇ ਵੀ ਗਏ ਸੀ ਕਿ ਹਾਲਾਤ ਬਹੁਤ ਗੰਭੀਰ ਹੋਣ ਵਾਲੇ ਹੈ, ਪਰ ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਚਾਹੁੰਦੇ ਸੀ ਕਿ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਹੋਵੇ, ਇੱਕ ਰੋਸ ਹੋਵੇ, ਸਾਡਾ ਭੋਜਨ ਜ਼ਹਿਰੀਲਾ ਹੋ ਰਿਹਾ, ਅਸੀਂ ਮਰ ਜਾਂਗੇ, ਪਰ ਉਹ ਗੁੱਸਾ ਪੈਦਾ ਨਹੀਂ ਹੋ ਰਿਹਾ ਸੀ। ਤਾਂ ਇਹ ਪਹਿਲੀ ਵਾਰੀ ਜਿਹੜਾ ਹੈਗਾ ਇਹ ਰੋਸ ਤੇ ਗੁੱਸਾ ਜਿਹੜਾ ਮੈਨੂੰ ਉਸ ਕਮੈਂਟਸ ਪੜ੍ਹਨ ਦੇ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਉਹ ਦਿਖਿਆ, ਤਾਂ ਹੋਣਾ ਚਾਹੀਦਾ, ਇਹ ਗੁੱਸਾ ਹੋਰ ਪ੍ਰਚੰਡ ਹੋਣਾ ਚਾਹੀਦਾ। ਹਾਲਾਤ ਬਹੁਤ ਗੰਭੀਰ ਨੇ, ਬਹੁਤ ਗੰਭੀਰ ਨੇ। ਮੈਂ ਮਿੱਟੀ ਤੇ ਕੰਮ ਕਰ ਰਿਹਾ, ਮੈਂ ਇੱਥੇ ਗਰਾਊਂਡ ਤੇ ਕੰਮ ਕਰ ਰਿਹਾ, ਤਾਂ ਮੈਨੂੰ ਮਹਿਸੂਸ ਹੁੰਦਾ ਹੈ ਕਿ ਹਾਲਾਤ ਬਹੁਤ ਚਿੰਤਾਜਨਕ ਨੇ। ਰਾਤ ਨੂੰ ਨਾ ਸੱਚ ਜਾਣਿਓ ਜੇ ਨੀਂਦ ਟਲ ਜਾਂਦੀ ਹੈ ਤਾਂ ਫਿਕਰ ਆਉਂਦਾ ਹੈਗਾ, ਆਪਣੇ ਬੱਚਿਆਂ ਵੱਲ ਦੇਖਦੇ ਆ ਕਿ ਇਹ ਜਾ ਕੇ ਕਿੱਥੇ ਤੰਬੂ ਲਾ ਕੇ ਬੈਠਣਗੇ, ਇਹਨਾਂ ਨੇ ਕੀ ਗੁਨਾਹ ਕਰਤਾ ਜਿਸ ਤਰ੍ਹਾਂ ਦਾ ਅਸੀਂ ਮਾਹੌਲ ਬਣਾ ਕੇ ਦੇਤਾ। ਸਾਡੀ ਜਿਹੜੀ ਹੈਗੀ ਹੈ ਕੱਲਾ ਪਾਣੀ ਨਹੀਂ ਸਾਡਾ ਪੋਲਿਊਟ ਹੋਇਆ, ਕੱਲੀ ਸਾਡੀ ਹਵਾ ਪੋਲਿਊਟ ਨਹੀਂ ਹੋਈ, ਸਾਡਾ ਜਿਹੜਾ ਭੋਜਨ ਮੁੱਕ ਗਿਆ ਹੈ। ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਜਿਹੜਾ ਮੈਨੂੰ ਫਿਕਰ ਆਉਂਦਾ ਹੈ ਉਹ ਹੈਗਾ ਕਿ ਪੰਜਾਬ ਦੇ ਵਿੱਚ ਭੋਜਨ ਮੁੱਕ ਗਿਆ ਹੈ। ਸਾਡੇ ਕੋਲੇ ਫੂਡ ਨਹੀਂ ਹੈ ਅੱਜ ਪੰਜਾਬ ਦੇ ਵਿੱਚ। ਸ਼ਾਇਦ ਤੁਹਾਨੂੰ ਦੇਖਣ ਨੂੰ ਲੱਗਦਾ ਹੋਵੇ ਕਿ ਫੂਡ ਤਾਂ ਇੱਥੇ ਬਹੁਤ ਹੈਗਾ, ਮਾਲ ਭਰੇ ਪਏ ਨੇ, ਰੇਹੜੀਆਂ ਭਰੀਆਂ ਪਈਆਂ ਨੇ, ਖੇਤਾਂ ਦੇ ਖੇਤ ਭਰੇ ਪਏ ਨੇ। ਇਹ ਸਭ ਫੂਡ ਨਹੀਂ ਹੈ। ਇਹ ਤਾਂ ਇੰਡਸਟਰੀਅਲ ਐਗਰੀਕਲਚਰ ਦੇ ਵਿੱਚ ਅਸੀਂ ਇੱਕ ਪਾਸੇ ਦੀ NPK ਪਾਉਂਦੇ ਹਾਂ, ਦੂਸਰੇ ਪਾਸੇ ਦੀ ਗਾਜਰ ਮੂਲੀ ਬਣਾ ਕੇ ਕੱਢ ਲੈਂਦੇ ਹਾਂ। ਅੱਜ ਪੰਜਾਬ ਕੋਲੇ ਭੋਜਨ ਨਹੀਂ ਹੈ। ਜੇ ਕਰੋਨਾ ਕਾਲ ਦੇ ਵਿੱਚ ਯੂਰੀਆ ਦਾ ਗੱਟਾ ਬੰਦ ਹੋ ਜਾਂਦਾ ਨਾ, ਤਾਂ ਪੰਜਾਬ ਨੂੰ ਜਿਹੜਾ ਦੇਸ਼ ਦਾ ਢਿੱਡ ਭਰਿਆ ਸੀ ਜਿਸ ਪੰਜਾਬ ਨੇ, ਇਹਦੇ ਤੋਂ ਆਪਣੇ 3 ਕਰੋੜ ਲੋਕਾਂ ਦਾ ਢਿੱਡ ਨਹੀਂ ਭਰਿਆ ਜਾਣਾ ਸੀ। ਬਹੁਤ ਗਹਿਰਾ ਸੰਕਟ ਹੈ, ਬਹੁਤ ਹੀ ਗਹਿਰਾ ਸੰਕਟ ਹੈ। ਇਸ ਸਮੇਂ ਸਵਾਲ ਇਹ ਨਹੀਂ ਹੈ ਕਿ ਕੌਣ ਕਿੱਡਾ ਵੱਡਾ ਦੋਸ਼ੀ ਹੈ। ਕਿਸਾਨ ਕਹਿ ਰਿਹਾ ਕਿ ਵਾਤਾਵਰਨ ਨੂੰ ਪਲੀਤ ਕਰਨ ਦੇ ਵਿੱਚ ਇੰਡਸਟਰੀ ਰੋਲ ਪਲੇ ਕਰ ਰਹੀ ਹੈ, ਉਹ ਸਾਰਾ ਪਾਣੀ ਡੰਪ ਕਰ ਰਿਹਾ ਹੈ ਜ਼ਮੀਨ ਦੇ ਵਿੱਚ। ਇੰਡਸਟਰੀ ਵਾਲੇ ਕਹਿੰਦੇ ਆ ਕਿ ਕਿਸਾਨ ਦੋਸ਼ੀ ਹੈ, ਉਹ ਖੇਤਾਂ ਦੇ ਵਿੱਚ ਜ਼ਹਿਰ ਪਾ ਰਿਹਾ ਹੈ, ਸਾਰਾ ਪਾਣੀ ਲੀਚ ਕਰਕੇ ਥੱਲੇ ਜਾ ਰਿਹਾ ਹੈ, ਇਹ ਅੱਗਾਂ ਲਾ ਰਹੇ ਨੇ, ਇਹ ਦੋਸ਼ੀ ਨੇ। ਸ਼ਹਿਰ 'ਚ ਬੈਠਾ ਬੰਦਾ ਕਹਿੰਦਾ ਹੈਗਾ ਕਿ ਇੰਡਸਟਰੀ ਵੀ ਦੋਸ਼ੀ ਹੈ, ਇਹ ਵੀ ਦੋਸ਼ੀ ਹੈ। ਪਰ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ ਅਸੀਂ ਕਿ ਅਸੀਂ ਕਿੰਨਾ ਗੁਨਾਹ ਕਰ ਰਹੇ ਹਾਂ। ਸਭ ਦੋਸ਼ੀ ਹੈ, ਕਿਸੇ ਇੱਕ ਸਿਰ ਦੋਸ਼ ਨਹੀਂ ਦਿੱਤਾ ਜਾ ਸਕਦਾ। ਸਾਰੇ ਦੋਸ਼ੀ ਹੈ, ਸਾਰੇ ਗੁਨਾਹਗਾਰ ਹੈ। ਮੈਂ ਵੀ ਗੁਨਾਹਗਾਰ ਹਾਂ, ਮੈਂ ਆਪਣੇ ਠੀਕ ਹੈ ਖੇਤ 'ਚ ਜ਼ਹਿਰ ਨਹੀਂ ਪਾਉਂਦਾ, ਪਰ ਬੁੱਢੇ ਦਰਿਆ ਦੇ, ਸਤਲੁਜ ਦਰਿਆ ਦੇ ਵਿੱਚ ਡਾਈਂਗ ਇੰਡਸਟਰੀ ਦਾ ਪਾਣੀ ਪਾਉਣ ਦੇ ਵਿੱਚ ਮੈਂ ਵੀ ਜ਼ਿੰਮੇਵਾਰ ਹਾਂ। ਆ ਮੇਰੇ ਜਿਹੜੀ ਜੈਕਟ ਪਾਈ ਹੈ ਨਾ ਕਲਰਡ ਰੰਗਦਾਰ, ਇਹ ਮੈਨੂੰ ਕਲਰਡ ਜੈਕਟ ਚਾਹੀਦੀ ਹੈ, ਤਾਂ ਇਹ ਕਲਰ ਕਿਤੋਂ ਤਾਂ ਕਿਤੇ ਆਊਗਾ ਹੀ ਨਾ। ਇਹ ਜਿਹੜੇ ਡਾਈਂਗ ਇੰਡਸਟਰੀ ਨੇ ਪਾਣੀ ਤਾਂ ਕਿਤੇ ਨਾ ਕਿਤੇ ਸਿੱਟਣਾ ਹੀ ਹੈ। ਤਾਂ ਮੈਂ ਵੀ ਗੁਨਾਹਗਾਰ ਹਾਂ, ਮੈਂ ਵੀ ਦੋਸ਼ੀ ਹਾਂ। ਅਸੀਂ ਜਦੋਂ ਦੂਸਰੇ ਤੇ ਉਂਗਲ ਉਠਾਉਂਦੇ ਹਾਂ, ਆਪਣੇ ਆਪ ਨੂੰ ਭੁੱਲ ਜਾਂਦੇ ਹਾਂ। ਸਾਰੇ ਗੁਨਾਹਗਾਰ ਹੈ। ਪਰ ਇਸ ਸਮੇਂ ਸਵਾਲ ਇਹ ਨਹੀਂ ਹੈ ਕਿ ਕੌਣ ਕਿੱਡਾ ਵੱਡਾ ਗੁਨਾਹਗਾਰ ਹੈ। ਇਸ ਸਮੇਂ ਸਵਾਲ ਇਹ ਹੈ ਕਿ ਮੈਂ ਇਹਦੇ ਰਿਵਾਈਵਲ ਵਾਸਤੇ ਕੀ ਕੀਤਾ, ਮੈਂ ਇਸ ਵਾਤਾਵਰਨ ਨੂੰ ਸੁਧਾਰ ਵਾਸਤੇ ਮੇਰਾ ਕੀ ਰੋਲ ਹੈ, ਮੈਂ ਕੀ ਕੀਤਾ, ਸਾਨੂੰ ਇਹ ਦੇਖਣਾ ਪੈਣਾ ਹੈ। ਅਸੀਂ ਕਿਸੇ ਦੇ ਪ੍ਰਤੀ ਜਵਾਬਦੇਹ ਨਹੀਂ ਹਾਂ, ਅਸੀਂ ਕਿਸੇ ਕਾਨੂੰਨ ਦੇ ਪ੍ਰਤੀ ਜਵਾਬਦੇਹ ਨਹੀਂ ਹੈ, ਅਸੀਂ ਕੋਈ ਸਮਾਜਿਕ ਤੌਰ ਤੇ ਜਵਾਬਦੇਹ ਨਹੀਂ ਹੈ, ਅਸੀਂ ਆਪਣੀ ਅੰਤਰਾਤਮਾ ਨੂੰ ਜਵਾਬਦੇਹ ਹਾਂ। ਮਨੁੱਖ ਨੇ ਜਦੋਂ ਇਹ ਧਰਤੀ ਸਿਰਜੀ ਸੀ, ਸਾਰੀ ਜਿਹੜੀ ਕਾਇਨਾਤ ਨੂੰ ਸਿਰਜਿਆ ਸੀ, ਹਰੇਕ ਜੀਵ ਨੂੰ ਕੁਛ ਨਾ ਕੁਛ ਦੇਤਾ, ਮਨੁੱਖ ਨੂੰ ਸਭ ਤੋਂ ਜ਼ਿਆਦਾ ਦਿਮਾਗ ਦੇਤਾ। ਤਾਂ ਦਿਮਾਗ ਦੇ ਨਾਲ ਇੱਕ ਅੰਦਰ ਦੀ ਆਤਮਾ ਦੀ ਆਵਾਜ਼ ਵੀ ਦੇਤੀ ਕਿ ਇਹ ਕਿਤੇ ਜ਼ਿਆਦਾ ਜਿਹੜਾ ਹੈਗਾ ਦਿਮਾਗ ਦੇ ਨਾਲ ਬਾਕੀ ਸਾਰੀਆਂ ਪ੍ਰਜਾਤੀਆਂ ਨੂੰ ਖਤਮ ਨਾ ਕਰ ਦੇਵੇ। ਤਾਂ ਇਹਦੇ ਇੱਕ ਅੰਦਰ ਇੱਕ ਐਸਾ ਮੈਕੈਨਿਜ਼ਮ ਦਿੱਤਾ ਕਿ ਤੁਹਾਡਾ ਉਹ ਅੰਦਰ ਦੀ ਆਵਾਜ਼ ਜਾਗਦੀ ਹੈ। ਜਦੋਂ ਵੀ ਤੁਸੀਂ ਗੁਨਾਹ ਕਰਦੇ ਹੋ ਨਾ, ਤੁਹਾਡੇ ਅੰਦਰ ਦੀ ਇੱਕ ਆਵਾਜ਼ ਤੁਹਾਨੂੰ ਕਹਿੰਦੀ ਹੈ ਕਿ ਤੂੰ ਗਲਤ ਕੰਮ ਕਰ ਰਿਹਾ। ਅਸੀਂ ਉਹਨੂੰ ਇਗਨੋਰ ਕਰ ਦਿੰਦੇ ਹਾਂ, ਅਸੀਂ ਉਹਦੇ ਤੋਂ ਬੇਪਰਵਾਹ ਹੋ ਜਾਂਦੇ ਹਾਂ। ਉਹਦੀ ਅੰਦਰ ਦੀ ਆਤਮਾ ਦੀ ਆਵਾਜ਼ ਨੂੰ ਕਦੇ ਵੀ ਇਗਨੋਰ ਨਾ ਕਰੋ, ਉਹਨੂੰ ਸੁਣੋ। ਜਦੋਂ ਵੀ ਤੁਸੀਂ ਖੇਤਾਂ ਦੇ ਵਿੱਚ ਅਸੀਂ ਜ਼ਹਿਰ ਪਾਉਂਦੇ ਹਾਂ ਜਾਂ ਕੋਈ ਇੰਡਸਟਰੀ ਵਾਲਾ ਪਾਣੀ ਥੱਲੇ ਡੰਪ ਕਰਦਾ ਹੈ, ਤਾਂ ਅੰਦਰ ਤੁਹਾਨੂੰ ਅੰਤਰ ਆਤਮਾ ਦੀ ਆਵਾਜ਼ ਆਉਂਦੀ ਹੈ, ਅਸੀਂ ਭੁੱਲ ਜਾਂਦੇ ਹਾਂ ਉਹਨੂੰ, ਅਸੀਂ ਉਹਨੂੰ ਇਗਨੋਰ ਕਰ ਦਿੰਦੇ ਹਾਂ। ਸੋ ਮੇਰੇ ਵੀਰੋ, ਆਹ ਸਮਾਂ ਜਿਹੜਾ ਹੈਗਾ ਨਾ, ਇਹ ਆਪਸ ਵਿੱਚ ਸਿੰਗ ਫਸਾਉਣ ਦਾ ਸਮਾਂ ਨਹੀਂ ਹੈ। ਹਾਲਾਤ ਬਹੁਤ ਘਾਤਕ ਨੇ, ਬੜੇ ਵਿਸਫੋਟਕ ਨੇ, ਬਹੁਤ ਬੁਰੇ ਭਿਆਨਕ ਦੌਰ ਵੱਲ ਨੂੰ ਗੁਜ਼ਰ ਰਹੇ ਹਾਂ। ਇੱਕ ਇੱਕ ਦਿਨ ਟੱਪ ਰਿਹਾ ਜਿਹੜਾ, ਉਹ ਬਹੁਤ ਖਤਰਨਾਕ ਆ ਰਿਹਾ, ਬੜੇ ਖਤਰਨਾਕ ਦੌਰ ਵੱਲ ਨੂੰ ਵਧ ਰਿਹਾ। ਇੱਕ ਇੱਕ ਦਿਨ, ਇੱਕ ਇੱਕ ਘੰਟਾ, ਇੱਕ ਇੱਕ ਮਿੰਟ ਜਿਹੜਾ ਬੀਤ ਰਿਹਾ ਹੈ, ਉਹ ਅਸੀਂ ਉਸ ਜਿਹੜੀ ਦਲਦਲ ਹੈ ਉਹਦੇ ਵਿੱਚ ਹੋਰ ਗਹਿਰੇ ਡੁੱਬਦੇ ਜਾ ਰਹੇ ਹਾਂ। ਇਹੀ ਹਾਲਾਤ ਚੱਲਦੇ ਰਹੇ, ਸਾਡਾ ਕਿਸੇ ਨੇ ਬਾਸਮਤੀ ਨਹੀਂ ਖਰੀਦਣਾ, ਸਾਡਾ ਕਿਸੇ ਨੇ ਆਲੂ ਵੀ ਨਹੀਂ ਖਰੀਦਣਾ, ਕਿਸੇ ਨੇ ਪੰਜਾਬ ਵੱਲ ਨੂੰ ਮੂੰਹ ਨਹੀਂ ਕਰਨਾ। 4-5 ਦਿਨ ਦਾ ਪਹਿਲਾਂ ਇਨਸੀਡੈਂਟ ਹੈ ਜਿਹਦਾ ਇੰਸਟੈਂਟ ਰਿਐਕਸ਼ਨ ਮੇਰਾ ਜਦੋਂ ਇਸ ਵੀਡੀਓ ਤੋਂ ਬਾਅਦ ਆਇਆ ਸੀਗਾ। ਮੈਂ ਆਮ ਤੌਰ ਤੇ ਯੂਜ਼ਲੀ ਨਹੀਂ ਬੋਲਦਾ ਤੇ ਪਰ ਇਹ ਜਿਹੜਾ ਰਿਐਕਸ਼ਨ ਮੇਰਾ ਇੰਸਟੈਂਟਲੀ ਆਇਆ ਸੀਗਾ ਇਸ ਵੀਡੀਓ ਦੇਖਣ ਤੋਂ ਬਾਅਦ, ਉਹਦਾ ਕਾਰਨ ਇਹ ਵੀ ਸੀਗਾ, ਮੇਰੇ ਇੱਕ ਦੋਸਤ ਨੇ ਹਰਪਿੰਦਰਪਾਲ ਜੀ ਬੈਲਜੀਅਮ ਤੋਂ, ਤਾਂ ਉਹਨਾਂ ਦਾ ਫੋਨ ਆਇਆ, ਕਮਲਜੀਤ ਹਾਲਾਤ ਬੜੇ, ਡਰ ਆਈ ਜਾਂਦਾ ਹੁਣ ਤਾਂ। ਤਾਂ ਮੈਨੂੰ ਉਹ ਕਹਿੰਦੇ ਕਿ ਮੈਂ ਜਦੋਂ ਤੁਰਨ ਲੱਗਿਆ ਨਾ ਪੰਜਾਬ ਆਉਣ ਵਾਸਤੇ, ਤਾਂ ਮੇਰੀ ਵਾਈਫ ਕਹਿੰਦੀ ਕਿ ਤੂੰ ਨਾ ਜਾ, ਮੈਨੂੰ ਡਰ ਲੱਗਦਾ ਹੈ, ਟੌਕਸਿਸਿਟੀ ਲੈਵਲ ਬਹੁਤ ਹਾਈ ਹੋ ਗਿਆ ਉੱਥੇ, ਤੇ ਤੂੰ ਇੱਕ ਮਹੀਨਾ ਰਹਿਣਾ ਉੱਥੇ, ਤੇ ਕੋਈ ਕਿਡਨੀ ਪ੍ਰੋਬਲਮ ਨਾ ਆ ਜਾਏ, ਕੋਈ ਹੋਰ ਏਲਮੈਂਟ ਨਾ ਹੋ ਜਾਵੇ, ਤੂੰ ਨਾ ਜਾ। ਕਹਿੰਦਾ ਮੈਂ ਕਿਹਾ ਹੁਣ ਮੇਰੀ ਜਨਮ ਭੂਮੀ ਆ, ਮੈਂ ਕਿਵੇਂ ਛੱਡ ਦਿਆਂ, ਕਿਵੇਂ ਨਾ ਜਾਵਾਂ? ਕਹਿੰਦਾ ਸੱਚ ਦੱਸਿਓ, ਕਹਿੰਦਾ ਡਰ ਬਹੁਤ ਲੱਗਦਾ ਹੈ। ਕਹਿੰਦਾ ਮੈਂ ਆਖਿਆ ਮੈਂ ਉੱਥੋਂ ਦਾ ਖਾਣਾ ਨਹੀਂ ਖਾਊਂਗਾ, ਮੈਂ ਉੱਥੋਂ ਦਾ ਪਾਣੀ ਨਹੀਂ ਪੀਊਂਗਾ। ਤਾਂ ਕਹਿੰਦੀ ਹਵਾ ਤਾਂ ਉੱਥੋਂ ਦੀ ਹੈ ਨਾ, ਹਵਾ ਜ਼ਹਿਰੀਲੀ ਹੋ ਗਈ ਉੱਥੋਂ ਦੀ, ਇੰਨੇ ਜ਼ਹਿਰ ਘੁਲ ਗਏ ਉੱਥੋਂ ਦੀ ਹਵਾ ਦੇ ਵਿੱਚ। ਆਹ ਸਾਡਾ ਹਾਲਾਤ ਹੈ। ਤਾਂ ਇਹ ਹਾਲਾਤ ਦੇ ਅਸੀਂ ਕਿਸੇ ਨੂੰ ਦੋਸ਼ ਦਈਏ ਕਿ ਫਲਾਨਾ ਜ਼ਿੰਮੇਵਾਰ ਹੈ, ਧਿਉਂਕਾ ਜ਼ਿੰਮੇਵਾਰ ਹੈ, ਐਂ ਨਹੀਂ ਹੈ। ਇਹ ਸਮਾਂ ਆਪਸ ਵਿੱਚ ਸਿੰਗ ਫਸਾਉਣ ਦਾ ਨਹੀਂ ਹੈ।
ਇਹ ਸਮਾਂ ਸਿਰ ਜੋੜਨ ਦਾ ਹੈ, ਸਭ ਨੂੰ ਇਕੱਠੇ ਹੋਣ ਦਾ ਸਮਾਂ ਹੈ। ਜਦੋਂ ਤੁਹਾਡੇ ਘਰ ਦੇ ਸਾਹਮਣੇ ਸ਼ੇਰ ਆ ਕੇ ਢੁੱਡਾਂ ਮਾਰ ਰਿਹਾ ਹੋਵੇ ਨਾ, ਉਦੋਂ ਇਹ ਨਹੀਂ ਹੁੰਦਾ ਕਿ ਮੈਂ ਬੈੱਡ ਥੱਲੇ ਵੜ ਜਾਂ ਜਾਂ ਮੈਂ ਲੁਕ ਜਾਂ। ਉਦੋਂ ਤਾਂ ਇਹ ਹੁੰਦਾ ਕਿ ਸਾਰੇ ਇਕੱਠੇ ਹੋ ਕੇ ਗੇਟ ਨੂੰ ਜ਼ੋਰ ਦੇ ਕੇ ਬੰਦ ਕਰਕੇ ਰੱਖੀਏ ਕਿ ਅੰਦਰ ਨਾ ਆ ਜਾਵੇ। ਹਾਲਾਤ ਪੰਜਾਬ ਦੇ ਇੰਨੇ ਗੰਭੀਰ ਨੇ। ਸੋ ਸਾਰੇ ਅਸੀਂ ਆਪਸ ਵਿੱਚ ਇਕੱਠੇ ਹੋਈਏ। ਐਸੀਆਂ ਆਵਾਜ਼ਾਂ ਜਿਹੜੀਆਂ ਇਸ ਰਿਵਾਈਵਲ ਵਾਸਤੇ ਕੁਝ ਕੰਮ ਕਰਦੀਆਂ ਨੇ, ਕੁਝ ਸੁਧਾਰ ਵਾਸਤੇ ਕੰਮ ਕਰਦੀਆਂ ਨੇ, ਐਸੇ ਜੁਗਨੂ ਨੇ ਜਿਹੜੇ ਇਸ ਹਨੇਰੀ ਰਾਤ ਦੇ ਵਿੱਚ ਕੁਝ ਤਿਲ ਫੁੱਲ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰੀਏ, ਉਹਨਾਂ ਨੂੰ ਹੌਸਲਾ ਦਈਏ, ਉਹਨਾਂ ਦਾ ਸਾਥ ਦਈਏ, ਸਭ ਆਪਣਾ ਆਪਣਾ ਰੋਲ ਬਣਦਾ ਪਲੇ ਕਰੀਏ। ਜਿਹੜੇ ਕੁਝ ਮੈਂ ਤਾਂ ਕਿਸਾਨ ਯੂਨੀਅਨ ਆਗੂਆਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਫਿਰ ਬੇਨਤੀ ਕਰੋ, ਆਪਣੇ ਕਿਸਾਨਾਂ ਨੂੰ ਬੇਨਤੀ ਕਰੋ ਕਿ ਆਪਣੇ ਜੋਗਰਾ ਹੀ ਬੀਜ ਲਓ। ਜੇ ਇੱਕ ਕਿਸਾਨ, ਇੱਕ 5 ਏਕੜ ਵਾਲਾ ਕਿਸਾਨ ਹੈ, ਉਹ ਆਪਣੇ ਖਾਣ ਵਾਸਤੇ ਹੀ 1 ਏਕੜ ਦੇ ਵਿੱਚ ਜ਼ਹਿਰ ਮੁਕਤ ਖੇਤੀ ਕਰ ਲਵੇ ਤਾਂ ਕਿੰਨਾ ਵੱਡਾ ਰਕਬਾ ਪੰਜਾਬ ਦੇ ਵਿੱਚੋਂ ਜ਼ਹਿਰ ਮੁਕਤ ਹੋ ਜਾਊਗਾ, ਕਿੰਨਾ ਟੌਕਸਿਸਿਟੀ ਲੋਡ ਘਟੂਗਾ ਪੰਜਾਬ ਦੇ ਉੱਤੇ। ਤੇ ਕੰਜ਼ਿਊਮਰ ਵੀ ਡਿਮਾਂਡ ਕਰੇ, ਇੱਕ ਸ਼ਹਿਰ 'ਚ ਰਹਿਣ ਵਾਲਾ ਬੰਦਾ ਕਿਸੇ ਦੁਕਾਨ ਤੇ ਜਾ ਕੇ ਮੰਗੇ ਕਿ ਮੈਨੂੰ ਜ਼ਹਿਰ ਮੁਕਤ ਸਬਜ਼ੀ ਚਾਹੀਦੀ ਹੈ, ਚਾਹੇ ਉਹਨੂੰ ਪਤਾ ਹੈ ਵੀ ਇਹਦੇ ਕੋਲੇ ਨਹੀਂ ਹੈਗੀ, ਇੱਕ ਮੰਗ ਕ੍ਰੀਏਟ ਕਰੋ, ਇੱਕ ਡਿਮਾਂਡ ਕ੍ਰੀਏਟ ਕਰੋ। ਜਦੋਂ ਡਿਮਾਂਡ ਕ੍ਰੀਏਟ ਹੋਊਗੀ ਤਾਂ ਆਪੇ ਪੈਦਾ ਕਰਨ ਵਾਲੇ ਵੀ ਹੋਰ ਪੈਦਾ ਹੋ ਜਾਣਗੇ। ਸੋ ਇਹ ਸਮੇਂ ਜਿਹੜਾ ਹੈਗਾ, ਜੋ ਵਾਤਾਵਰਣ ਦਾ ਸੁਧਾਰ ਵਾਸਤੇ ਕੁਛ ਮਾੜਾ ਮੋਟਾ ਵੀ ਤਿਲ ਫੁੱਲ ਯੋਗਦਾਨ ਪਾ ਰਿਹਾ ਹੈ, ਉਹੀ ਵੱਡਾ ਸਮਾਜ ਸੇਵੀ ਹੈ। ਉਹਦੇ ਤੇ ਉਹ ਇਹਦੋਂ ਵੱਡੀ ਸਮਾਜ ਦੀ ਸੇਵਾ ਕੀ ਹੋ ਸਕਦੀ ਹੈ? ਸਾਡੇ ਸਮਾਜਿਕ, ਸਾਡੇ ਮੁੱਦੇ ਬਹੁਤ ਨੇ ਇਸ ਸਮੇਂ, ਸਾਡੇ ਹਰ ਫੀਲਡ ਦੇ ਵਿੱਚ ਬਹੁਤ ਸਮੱਸਿਆਵਾਂ ਨੇ, ਸਾਡੀਆਂ ਸਮਾਜਿਕ ਸਮੱਸਿਆਵਾਂ ਨੇ, ਧਾਰਮਿਕ ਸਮੱਸਿਆਵਾਂ ਨੇ, ਰਾਜਨੀਤਿਕ ਸਮੱਸਿਆਵਾਂ ਨੇ, ਬਹੁਤ ਸਮੱਸਿਆਵਾਂ ਦੇ ਵਿੱਚ ਘਿਰ ਚੁੱਕੇ ਹਾਂ ਅਸੀਂ। ਪਰ ਉਹ ਸਾਰੀਆਂ ਸਮੱਸਿਆਵਾਂ ਬਾਅਦ ਚ ਆਉਂਦੀਆਂ ਨੇ, ਪਹਿਲਾਂ ਸਮਾਜ ਹੋਂਦ ਦੇ ਵਿੱਚ ਆਉਂਦਾ ਹੈ। ਤੇ ਅੱਜ ਦਾ ਜਿਹੜਾ ਸਮਾਂ ਹੈ, ਉਹ ਸਮਾਜ ਦੀ ਹੋਂਦ ਦਾ ਖਤਰਾ ਹੈ। ਸਾਡਾ ਜਿਹੜਾ ਹਿਊਮਨ ਸਿਵਲਾਈਜੇਸ਼ਨ ਦਾ ਕ੍ਰਾਈਸਿਸ ਖੜਾ ਹੋਇਆ ਪਿਆ ਹੈ, ਸਾਡੀ ਸਭਿਅਤਾ ਲੋਪ ਹੋਣ ਦਾ ਖਤਰਾ ਹੋਇਆ ਪਿਆ ਹੈ। ਜਦੋਂ ਕਦੇ ਪਸ਼ੂਆਂ ਦੇ, ਮੇਰੇ ਕੋਲੇ ਪਸ਼ੂ ਰੱਖੇ ਨੇ, ਮੈਂ ਉਹਨਾਂ ਕੋਲੇ ਜਾਂਦਾ ਨਾ, ਤਾਂ ਮਨ ਭਰਿਆ ਆਉਂਦਾ ਕਿ ਉਹ ਵਿਚਾਰੇ ਮੈਨੂੰ ਲਾਂਭਾ ਦੇ ਰਹੇ ਆ ਕਿ ਅਸੀਂ ਕੀ ਕੀਤਾ ਸੀ, ਸਾਡਾ ਕੀ ਗੁਨਾਹ ਸੀ। ਉਹ ਪਸ਼ੂ ਵਿਚਾਰੇ ਜਿਹੜੇ ਹੈਗੇ ਆ, ਉਹਨਾਂ ਦੀ ਫਰਟੀਲਿਟੀ ਡਿਸਟਰਬ ਹੋ ਰਹੀ ਹੈ, ਉਹ ਨਵੇਂ ਦੁੱਧ ਨਹੀਂ ਹੋ ਰਹੇ। ਅਸੀਂ ਮਨੁੱਖ ਨੇ ਸਾਰੀਆਂ ਪ੍ਰਜਾਤੀਆਂ ਦਾ ਕਿੰਨਾ ਨੁਕਸਾਨ ਕੀਤਾ ਹੈ, ਸਾਰੀ ਜਿਹੜੀ ਵਨਸਪਤੀ ਦਾ ਬਾਇਓਡਾਇਵਰਸਿਟੀ ਨੂੰ ਡੈਮੇਜ ਕਰਤਾ ਅਸੀਂ। ਸਾਰੇ ਗੁਨਾਹਗਾਰ ਹਾਂ ਅਸੀਂ, ਸਾਰੇ ਰਲ ਮਿਲ ਕੇ ਨੇ ਕੀਤਾ, ਸਭ ਨੇ ਕੀਤਾ। ਅਸੀਂ ਇੱਕ ਦੂਸਰੇ ਨੂੰ ਦੋਸ਼ ਦਿੰਦੇ ਹਾਂ। ਸੋ ਇਹ ਸਮਾਂ ਦੋਸ਼ ਦੇਣ ਦਾ ਨਹੀਂ ਹੈ, ਇਹ ਸਮਾਂ ਸਿਰ ਜੋੜਨ ਦਾ, ਬੈਠਣ ਦਾ ਹੈ। ਤੇ ਜੋ ਵੀ ਕੋਈ ਆਵਾਜ਼ ਸਾਡੀ ਜਿਹੜੀ ਹੈਗੀ ਹੈ ਆਪਸ ਵਿੱਚ ਜਿਹੜਾ ਪਾੜਾ ਵਧਾਉਂਦੀ ਹੈ, ਉਸ ਆਵਾਜ਼ ਨੂੰ ਇਗਨੋਰ ਕਰੋ, ਉਹਦੇ ਤੇ ਨਾ ਰਿਐਕਟ ਕਰੋ, ਆਪਣੇ ਆਪ ਨੂੰ ਤਕੜਾ ਕਰੋ, ਹਿੰਮਤ ਦੇ ਵਿੱਚ ਕੁਛ ਤਿਲ ਫੁੱਲ ਜਿੰਨਾ ਯੋਗਦਾਨ ਪੈ ਸਕਦਾ ਪਾਈਏ। ਬਹੁਤ ਗਹਿਰੇ ਸੰਕਟ ਵੱਲ ਨੂੰ ਵਧ ਰਹੇ ਹਾਂ, ਬਹੁਤ ਗਹਿਰੇ ਸੰਕਟ ਵੱਲ ਨੂੰ ਵਧ ਰਹੇ ਹਾਂ। ਸਭ ਦਾ ਧੰਨਵਾਦ।